ਭਾਰਤੀ ਫੌਜਾਂ ਲਈ ਬਾਰਡਰ ਤੇ ਵਰਦਾਨ ਬਣਿਆ ਚਮਤਕਾਰੀ ਗੁਰੂ ਘਰ। ਗੋਲਾ ਬਰੂਦ ਤਾਂ ਦੂਰ, ਗੁਰੂ ਘਰ ਵੱਲ ਤੱਕਣ ਤੇ ਵੀ ਮਿਲਦੀ ਹੈ ਸਜ਼ਾ। ਥਰ ਥਰ ਕੰਬਦੇ ਨੇ ਪਾਕਿਸਤਾਨੀ ਸੈਨਿਕ।
ਇੱਥੇ ਆਰਮੀ ਨੇ ਹੁਣੇ ਆ ਜਾਣਾ, ਆਰਮੀ ਤੇ ਬੀਐਸਐਫ ਨੇ, ਉਹ ਗੁਰਦੁਆਰੇ ਦੇ ਘੇਰੇ ਘੇਰੇ ਉਹਨਾਂ ਦੇ ਨਾਕੇ ਲੱਗ ਜਾਂਦੇ।
ਹੂੰ ਠੀਕ ਹੈ ਜੀ।
ਕੁਝ ਸਮੇਂ ਨੂੰ ਉਹਨਾਂ ਨੇ ਨਮਾਜ਼ ਗੁਜ਼ਾਰਨੀ ਆਪਣੀ ਜਿਹੜੀ ਉਹ ਪੜ੍ਹਦੇ ਆ, ਉਹ ਆਵਾਜ਼ ਉਸ ਸਮੇਂ ਫਿਰ ਇੱਥੇ ਪੂਰੀ ਆਵੇਗੀ।
ਇਹ ਪਿੰਡ ਵਾਂ ਤਾਰਾ ਸਿੰਘ, ਇਹਦਾ ਜ਼ਿਲ੍ਹਾ ਹੈ ਤਰਨਤਾਰਨ, ਅੰਮ੍ਰਿਤਸਰ ਜਿਹਨੂੰ ਬੋਲਿਆ ਜਾਂਦਾ ਹੈ, ਅੰਮ੍ਰਿਤਸਰ ਤਰਨਤਾਰਨ।
ਠੀਕ ਹੈ ਜੀ। ਠੀਕ ਹੈ ਜੀ।
ਇਹ ਪਿੰਡ ਵਾਂ ਜਿਹਨੂੰ ਡੱਲ ਵਾਂ ਕਰਕੇ ਕਿਹਾ ਜਾਂਦਾ, ਬਾਰਡਰ ਦੇ ਉੱਤੇ ਬਿਲਕੁਲ ਨਕਸ਼ੇ ਦੇ ਵਿੱਚ ਆ ਹੈ।
ਠੀਕ ਹੈ ਜੀ।
ਇੱਥੇ ਆਰਮੀ ਰਹਿੰਦੀ, ਬੀਐਸਐਫ ਰਹਿੰਦੀ ਆ, ਤੇ ਇਹ ਬਾਰਡਰ ਦੇ ਉੱਤੇ ਗੁਰਦੁਆਰਾ।
ਠੀਕ ਹੈ ਜੀ।
ਇਹ ਜਗ੍ਹਾ ਉਸ ਯੁੱਧ ਦੀ ਇਬਾਦਤ ਭਾਵ ਇੱਥੇ ਸ਼ਹੀਦੀਆਂ ਸਿੰਘਾਂ ਨੇ ਪ੍ਰਾਪਤ ਕੀਤੀਆਂ। ਇਹ ਗੁਰਦੁਆਰਾ ਸਾਹਿਬ ਟਾਹਲੀ ਸਾਹਿਬ ਹੈ। ਸੋ ਇਹ ਗੁਰਦੁਆਰਾ ਸਾਹਿਬ ਦੀ ਖੋਜ ਉਸ ਸਮੇਂ ਹੋਈ। ਇਸ ਸਥਾਨ ਦੇ ਉੱਤੇ ਬਹੁਤ ਟਾਹਲੀਆਂ ਹੁੰਦੀਆਂ ਸਨ। ਜਿਸ ਸਮੇਂ ਸਾਹਮਣੇ ਬਾਰਡਰ ਦੇ ਏਰੀਏ ਦੇ B S F border security force ਜੋ ਭਾਵ ਸੇਵਾ ਕਰਦੀ ਹੈ, ਬਾਰਡਰ ਦੀ ਰੱਖਿਆ ਕਰਦੀ ਹੈ, ਉਹਨਾਂ ਨੇ ਇੱਥੇ ਟਾਹਲੀਆਂ ਛਾਂਗਣੀਆਂ ਬਾਲਣ ਵਾਸਤੇ। ਤੇ ਇੱਕ ਵਾਰ ਜਦੋਂ ਉਹਨਾਂ ਨੇ ਟਾਹਲੀ ਛਾਂਗੀ ਤੇ ਉਹ ਟਾਹਲੀ ਦੇ ਉੱਪਰੋਂ ਡਿੱਗ ਪਏ। ਜਦੋਂ ਡਿੱਗੇ ਤਾਂ ਸੱਟ ਲੱਗੀ, ਉਹਨਾਂ ਨੂੰ ਪਤਾ ਲੱਗਾ ਕਿ ਉਹ ਦਵਾਈ ਲੈਣ ਵਾਸਤੇ, ਇਲਾਜ ਕਰਾਉਣ ਵਾਸਤੇ ਬਹੁਤ ਦੂਰ ਦੂਰ ਤੱਕ ਉਹਨਾਂ ਨੇ ਇਲਾਜ ਕਰਵਾਇਆ, ਪਰ ਉਹਨਾਂ ਨੂੰ ਇਲਾਜ ਦਾ ਕੋਈ ਸਾਧਨ ਨਾ ਮਿਲਿਆ। ਆਖਰ ਨੂੰ ਫਿਰ ਇਸ ਸਥਾਨ ਤੇ ਪੁੱਜੇ। ਇੱਥੇ ਆਣ ਕਰਕੇ ਉਹਨਾਂ ਨੇ ਬੇਨਤੀ ਕੀਤੀ ਤੇ ਫਿਰ ਉਹਨਾਂ ਨੇ ਜਦੋਂ ਬੇਨਤੀ ਕੀਤੀ ਤੇ ਸ਼ਹੀਦਾਂ ਸਿੰਘਾਂ ਨੇ ਬੇਨਤੀ ਪ੍ਰਵਾਨ ਕੀਤੀ ਤੇ ਉਹਨਾਂ ਨੂੰ ਤੰਦਰੁਸਤੀ ਬਖਸ਼ੀ। ਜਦੋਂ ਤੰਦਰੁਸਤੀ ਬਖਸ਼ੀ ਗਈ, ਉਸ ਸਮੇਂ ਫਿਰ ਇਸ ਸਥਾਨ ਤੇ ਬੀਐਸਐਫ ਵੱਲੋਂ ਇੱਕ ਛੋਟਾ ਜਿਹਾ ਕੋਠਾ ਪਾ ਕਰਕੇ ਭਾਵ ਇੱਥੇ ਮਾ ਉਹਨਾਂ ਨੇ ਸ਼ਹੀਦਾਂ ਨੂੰ ਮੰਨਣਾ ਸ਼ੁਰੂ ਕੀਤਾ। ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ, ਅਖੰਡ ਪਾਠ ਸਾਹਿਬ ਹੋਣਾ ਸ਼ੁਰੂ ਹੋਏ। ਇਹ ਸਥਾਨ ਧੰਨ ਧੰਨ ਬਾਬਾ ਤਾਰਾ ਸਿੰਘ ਜੀ ਸ਼ਹੀਦ ਤੇ ਉਹਨਾਂ ਦੇ ਨਾਲ ਹੋਰ ਜਿਹੜੇ ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੇ ਯਾਦ ਦੇ ਵਿੱਚ ਇਹ ਸਥਾਨ ਬਣਿਆ ਹੋਇਆ, ਸ਼ਹੀਦੀ ਸਥਾਨ ਹੈ। ਪਤਾ ਕਿ
ਇੱਥੇ ਦਿੱਕਤ ਕੋਈ ਨਹੀਂ ਆਉਂਦੀ। ਇੱਥੇ ਕੋਈ ਬੀਐਸਐਫ ਵਾਲਾ ਆਣ ਕੇ ਇੱਕ ਆਦਮੀ ਰਵੇ, ਦੋ ਰਵੇ, ਮੇਲੇ ਤੇ ਸੌ ਆਦਮੀ ਹੋ ਜੇ, ਰਾਤ ਨੂੰ ਪੰਜਾਹ ਹੋ ਜਾਣ, ਕੋਈ ਨਹੀਂ ਰੋਕਦਾ ਜੀ ਇੱਥੇ।
ਭਾਵ
ਹਾਂ
ਪਰ ਭਾਵ ਕਿ ਉਹਨਾਂ ਨੂੰ ਦੱਸਣਾ ਪੈਂਦਾ ਹੈ ਕਿ ਵੀ ਇੱਥੇ ਪ੍ਰੋਗਰਾਮ ਅਸੀਂ ਅਟੈਂਡ ਕਰਨ ਲੱਗੇ ਹਾਂ।
ਹਾਂਜੀ।
ਸ਼ਹੀਦਾਂ ਦੀ ਕਿਰਪਾ ਹੈ ਪੂਰੀ।
ਹਾਂਜੀ, ਰਸਤੇ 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 ਆਓ, ਰਸਤੇ ਰਸਤੇ ਜਾਓ, ਕੋਈ ਦਿੱਕਤ ਨਹੀਂ ਹੈ।
ਥੱਲੇ ਨਜ਼ਰ ਮਾਰੋ, ਲਿੰਕ ਆ, ਲਿੰਕ ਤੇ ਕਲਿੱਕ ਕਰੋਗੇ ਫੁੱਲ ਵੀਡੀਓ YouTube ਉੱਤੇ ਨਿਕਲ ਜੇਗੀ। ਉੱਥੇ ਤੁਹਾਨੂੰ ਪ੍ਰੋਪਰ ਲੋਕੇਸ਼ਨ ਵੀ ਮਿਲ ਜੇਗੀ। P B seven RIDER ਸਾਡੇ ਚੈਨਲ ਦਾ ਨਾਮ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।